ਜੀ, ਕਾਂਗਰਸ ਪਾਰਟੀ ਵੱਲੋਂ ਸ਼ਹਿਰੀ ਪ੍ਰਧਾਨ ਚੁਣਿਆ ਗਿਆ, ਬੜੀ ਜ਼ਿੰਮੇਵਾਰੀ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਮਧੂ ਜੀ, ਪਹਿਲਾਂ ਤਾਂ ਮੈਂ ਕਾਂਗਰਸ ਦੀ ਮੁੱਢਲੀ ਲੀਡਰਸ਼ਿਪ ਨੂੰ ਧੰਨਵਾਦ ਕਰਨਾ ਚਾਹੁੰਦਾ ਜੀ। ਸਰਦਾਰ ਡਾਕਟਰ ਅਮਰ ਸਿੰਘ, ਸਰਦਾਰ ਲਖਵੀਰ ਸਿੰਘ ਲੱਖਾ ਜੀ, ਬੰਤ ਸਿੰਘ ਚੇਅਰਮੈਨ, ਇਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਮੈਨੂੰ ਇੰਨੀ ਬੜੀ ਜ਼ਿੰਮੇਵਾਰੀ ਦਿੱਤੀ ਹੈ ਜੀ। ਮੈਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦਾ, ਜਿਸ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ ਜੀ, ਸ਼ਹਿਰ ਦੀ ਇੰਨੀ ਬੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਜੀ। ਉਸ ਲਈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਕਾਂਗਰਸ ਪਾਰਟੀ ਦਾ ਜੀ।
ਵਿਨੀਤ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਚੋਣਾਂ ਆ ਰਹੀਆਂ ਨੇ ਤੇ ਤੁਹਾਨੂੰ ਪਤਾ ਕਿ ਪਿਛਲੇ ਲੰਮੇ ਸਮੇਂ ਤੋਂ ਦੋ ਸਾਲ ਹੋ ਗਏ ਝਾੜੂ ਪਾਰਟੀ ਦੀ ਹਵਾ ਚੱਲ ਰਹੀ ਹੈ ਤੇ ਕਾਂਗਰਸ ਨੇ ਤੁਹਾਡੇ ਤੇ ਦਾਅ ਖੇਡਿਆ, ਤੁਹਾਨੂੰ ਸ਼ਹਿਰੀ ਪ੍ਰਧਾਨ ਬਣਾ ਕੇ, ਕਿੱਦਾਂ ਬੂਰ ਪਾਓਗੇ ਕਾਂਗਰਸ ਦੀ ਸੋਚ ਨੂੰ?
ਇੱਦਾਂ ਜੀ ਦੇਖੋ, ਜਿਹੜੀ ਮੌਜੂਦਾ ਸਰਕਾਰ ਆ ਜੀ, ਇਹਨਾਂ ਤਾਂ ਕੋਈ ਕੰਮ ਹੋ ਨਹੀਂ ਰਿਹਾ। ਢਾਈ ਸਾਲ 'ਚ ਕੋਈ ਖਾਸ ਕੰਮ ਹੋਇਆ ਨਹੀਂ, ਸ਼ਹਿਰ ਦਾ ਤਾਂ ਕੋਈ ਕੰਮ ਹੋਇਆ ਹੀ ਨਹੀਂ ਜੀ। ਤੁਸੀਂ ਸੀਵਰੇਜ ਦੇਖ ਲਓ, ਲਾਈਟਾਂ ਦੇਖ ਲਓ, ਵਾਟਰ ਸਪਲਾਈ ਦੇਖ ਲਓ, ਕਿਸੇ ਚੀਜ਼ 'ਚ ਕੋਈ ਕੰਮ ਨਹੀਂ ਹੋ ਰਿਹਾ ਜੀ। ਅਤੇ ਬਾਕੀ ਅਸੀਂ ਇੱਦਾਂ ਜੀ ਹੁਣ ਯੂਥ ਨੂੰ ਜੋੜਾਂਗੇ ਨਾਲ, ਇਕੱਤੀ ਮੈਂਬਰੀ ਕਮੇਟੀ ਬਣਾਵਾਂਗੇ ਜੀ।
ਵਿਨੀਤ ਜੀ, ਪਾਰਟੀ ਨਾਲ ਜੁੜੇ ਹੋ ਤੇ ਕਿਸ ਆਧਾਰ ਤੇ, ਕਿਸ ਮੁੱਦਿਆਂ ਤੇ ਤੁਸੀਂ ਚਰਚਾ ਕਰੋਗੇ ਲੋਕਾਂ ਦੇ ਵਿੱਚ ਪਾਰਟੀ ਦੀ?
ਮੁੱਦਾ ਜੀ, ਸਭ ਤੋਂ ਵੱਡਾ ਮੁੱਦਾ ਤਾਂ ਇਹ ਫਿਲਹਾਲ ਇੱਦਾਂ ਜੀ, ਜਿਹੜੇ ਇਹਨਾਂ ਨੇ ਬਾਜ਼ਾਰ 'ਚੋਂ ਸ਼ੈੱਡ ਉਤਰਵਾਏ ਆ ਜੀ। ਇਸ ਟਾਈਮ ਗਰਮੀ ਦਾ ਸੀਜ਼ਨ ਚੱਲ ਰਿਹਾ ਜੀ, ਪਹਿਲਾਂ ਇਹ ਤੋਂ ਪਹਿਲਾਂ ਬਰਸਾਤ ਦਾ ਸੀਜ਼ਨ ਨਿਕਲ ਕੇ ਗਿਆ, ਬਰਸਾਤ ਫੇਰ ਆਉਣੀ ਹੈ ਜੀ। ਅਤੇ ਇਸ ਲਈ ਸਾਰਾ ਬਰਜਾ ਬਾਜ਼ਾਰ ਬਹੁਤ ਜ਼ਿਆਦਾ ਪਰੇਸ਼ਾਨ ਹੈ ਇਸ ਚੀਜ਼ ਤੋਂ। ਅਤੇ ਇਸ ਸਰਕਾਰ ਨੇ ਪਹਿਲੀ ਵਾਰੀ ਸੱਤਰ ਸਾਲ 'ਚ ਪਹਿਲੀ ਵਾਰੀ ਇੱਦਾਂ ਦਾ ਕੰਮ ਹੋਇਆ ਜੀ, ਬਾਜ਼ਾਰ ਵਾਲਿਆਂ ਨਾਲ ਪੂਰਾ ਧੱਕਾ ਹੋਇਆ ਜੀ। ਉਸ ਲਈ ਆਪਾਂ ਬਾਜ਼ਾਰ ਵਾਲਿਆਂ ਦੇ ਨਾਲ ਖੜਾਂਗੇ ਜੀ।